ਕਰਮਜੀਤ ਬੈਗ ਉਹ ਕਰ ਰਿਹਾ, ਇਹਨੂੰ ਮੈਨੂੰ ਲੱਗਦਾ ਹਜੇ ਕੋਈ ਬੈਗ ਨਹੀਂ ਪਸੰਦ ਆ ਰਿਹਾ ਹੈਗਾ। ਆਹ ਤੇਰ੍ਹਵੀਂ ਚੌਦ੍ਹਵੀਂ ਦੁਕਾਨ ਆ ਜਿਹਦੇ ਮੈਨੂੰ ਲੈ ਕੇ ਆ ਗਿਆ। ਇਹਦਾ ਕੋਈ ਬੈਗ ਨਹੀਂ ਇਹਨੂੰ ਸੈੱਟ ਬੈਠ ਰਿਹਾ ਹੈਗਾ। ਇਹਨੇ ਮੈਨੂੰ ਲੱਗਦਾ ਵੀ ਘਰੇ ਕੱਪੜੇ ਕੁੱਪੜਿਆਂ ਵਾਸਤੇ ਬੈਗ ਲੈਣਾ ਹੋਊਗਾ, ਅਜੇ ਤਾਂ ਕੋਈ ਸੈਟਿੰਗ ਨਹੀਂ ਆ ਰਹੀ। ਉਹ ਲੈਣਾ ਕੀ ਕਰਨਾ ਹੈ? ਹੈਂ ਹੋਰ ਦੇਖ ਲੈ, ਹੋਰ ਪੀਸ ਦਿਖਾ ਦੇ ਕੋਈ। ਫਾਈਨਲੀ ਆ ਗਈ ਉਹ ਘੜੀ ਜਦੋਂ ਕਰਮਜੀਤ ਦੇ ਬੈਗ ਪਸੰਦ ਆ ਗਿਆ। ਸ਼ੁਕਰ ਆ ਮਾਲਕ ਦਾ ਤੇ ਵਧੀਆ ਹੁਣ ਜਲਦ। ਹਾਂ ਨਹੀਂ ਠੀਕ ਆ, ਲੈ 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 ਵਧੀਆ ਇਹ। ਸਾਰਾ ਪੁਰਾਣੇ ਬੱਸ ਸਟੈਂਡ ਦੇ ਪਿਛਲੇ ਪਾਸੇ ਨਾ ਪੱਟਿਆ ਪਿਆ ਹੈਗਾ, ਸਾਰਾ ਖਰਾਬ ਹੋਇਆ ਪਿਆ। ਉਹ ਖੜ ਗਿਆ ਜਾ ਕੇ, ਮੈਂ ਦੇਖੀ ਜਾਂਦਾ ਮਾਲਿਆ ਹੁਣ ਵੀ ਆਇਆ, ਹੁਣ ਵੀ ਆਇਆ। ਤੂੰ ਐਡੀ ਦੂਰ ਕੀ ਕਰ ਰਿਹਾ ਖੜਿਆ ਤੂੰ? ਆ ਸਾਰਾ ਦੇਖੀ ਥੱਲੇ ਪਾਣੀ ਪਾਣੀ ਖਰਾਬ ਹੋਇਆ ਪਿਆ ਸਾਰਾ। ਆ ਵੀ ਕੁਲਚਾ ਖਾਣਾਗਾ, ਇਹਦੀ ਕੁਲਚਾ ਖਾਣ ਦੀ ਸਲਾਹ ਜੀ ਬਣ ਗਈ, ਹੁਣ ਪਤਾ ਨਹੀਂ ਕੀ ਕਰੂਗਾ ਇਹ ਕੀ ਨਹੀਂ ਕਰੂਗਾ। ਚੱਲ ਬਣਾ ਦੇ ਯਾਰ, ਦੋ ਬਣਾ ਦੇ ਫਿਰ ਹੁਣ। ਤੁਹਾਨੂੰ ਪਤਾ ਮੈਂ ਤਾਂ ਖਾਂਦਾ ਨਹੀਂ ਗਾ, ਇਸੇ ਨੇ ਦੋ ਕੁਲਚੇ ਖਾਣੇ ਨੇਗੇ ਤੇ ਖਾ ਲੂ। ਬਣਾ ਰਿਹਾ ਕੁਲਚਾ ਸਾਡਾ, ਬਸ ਹੁਣ ਕੁਲਚਾ ਖਾ ਕੇ ਫਿਰ ਨਿਕਲਦੇ ਆਂਗੇ, ਦੇਖਦੇ ਆਂਗੇ। ਕੁਲਚੇ ਖਾਣ ਲੱਗ ਗਏ ਤੇਗੇ, ਜਮੀ ਨੀ ਜੀ ਕਰ ਰਿਹਾ ਖਾਣ ਨੂੰ ਕੁਲਚੇ, ਹਨਾ। ਦੁਨੀਆਂ ਦੇ ਸਭ ਤੋਂ ਬਕਵਾਸ ਕੁਲਚੇ ਨੇ ਭੈਣ ਚੋ, ਨਾ ਤਾਂ ਪਤਾ ਲੱਗੇ ਵੀ ਕੀ ਆ ਕੀ ਨਹੀਂ, ਨਾ ਕੋਈ ਇਹਦੇ ਵਿੱਚ ਪਾਇਆ ਹੋਇਆ। ਉਸ ਤੋਂ ਬਾਅਦ ਕਹਿੰਦਾ ਜੂਸ ਪੀਣਾਗਾ ਤੇ ਹੁਣ ਕਿੰਨੂ ਦਾ ਜੂਸ ਬਣਵਾਇਆ ਹੈਗਾ। ਉਹ ਪਹਿਲਾਂ ਵਾਲੇ ਦਾ ਬਸ ਕੁਲਚੇ ਪੁੱਛਣਾ ਰੱਬ ਦਾ ਨਾਂ ਵੀ, ਤੇ ਸਭ ਤੋਂ ਬਕਵਾਸ ਕੁਲਚੇ ਸਾਲੇ ਦੁਨੀਆ ਦੇ ਨਾ, ਤੇ ਇਹਨੇ ਖਵਾਏ ਨੇ। ਜੂਸ ਪੀ ਰਹੇ ਹੈਗੇ ਕਿੰਨੂਆਂ ਦਾ ਤੇ ਬਾਈ ਬਣਾ ਰਿਹਾ ਹੈਗਾ ਆਪਣਾ ਲਵੀ। ਹੁਣ ਦੇਖਦੇ ਹਾਂ ਟਰਾਈ ਕਰਕੇ। ਕੁਲਚੇ ਤਾਂ ਨਹੀਂ ਤੇ ਵਧੀਆ ਨਾ, ਵਧੀਆ ਨੇ ਬਾਹ ਠੀਕ ਆ ਹਜੇ ਕੁਲਚਿਆਂ ਨਾਲੋਂ ਤਾਂ ਵਧੀਆ ਹੈਗਾ, ਪੀਓ। ਟ੍ਰੇਨ ਵੀ ਹੌਲੀ ਹੌਲੀ ਜਾ ਰਹੀ ਹੈਗੀ, ਫਾਟਕ ਬੰਦ ਹੋ ਗਿਆ ਸੀ ਤੇ ਖੜ ਗਏ ਸੀ ਫਾਟਕ ਦੇ ਉੱਤੇ ਇੱਧਰ, ਤੇ ਬਿਲਕੁਲ ਆਰਾਮ ਨਾਲ ਜਾ ਰਹੀ ਹੈਗੀ, ਕੋਈ ਇਹਨੂੰ ਕਾਹਲੀ ਨਹੀਂ। ਟ੍ਰੇਨ ਲੰਘੀ ਨੂੰ ਕਾਫੀ ਟਾਈਮ ਹੋ ਗਿਆ ਤੇ ਹਜੇ ਫਾਟਕ ਚੱਕਣ ਦਾ ਨਾਂ ਨਹੀਂ ਲੈ ਰਿਹਾ। ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨੂੰ ਕੋਈ ਕਾਹਲੀ ਹੈ ਜਾਂ ਕਿਵੇਂ ਆ। ਦੇਖੋ ਟ੍ਰੇਨ ਲੰਘ ਗਈ ਤੇ ਸਾਰੇ ਤਕਰੀਬਨ ਖੜੇ ਨੇਗੇ, ਹਜੇ ਤੱਕ ਕੋਈ ਫਾਟਕ ਨਹੀਂ ਚੱਕ ਰਿਹਾ, ਕੁਛ ਨਹੀਂ ਖੁੱਲ੍ਹ ਰਿਹਾ ਹੈਗਾ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਹੈਂ ਇਹਨੇ ਬਾਈ ਇਹਨੇ ਕੁਛ ਨਹੀਂ ਲੈਣਾ, ਇਹ ਇਹ ਟਾਈਮ ਪਾਸ ਕਰਦਾ ਫਿਰਦਾ। ਤੈਨੇ ਲੈਣਾ ਕੀ ਹੈ? ਤੈਨੇ ਕੁਛ ਨਹੀਂ ਲੈਣਾ ਹੈਗਾ, ਤੈਨੇ ਟਾਈਮ ਪਾਸ ਕਰਨਾ ਹਨਾ। ਦੱਸ ਕੀ ਲੈਣਾ ਫਿਰ, ਛੇਤੀ ਦੱਸ। ਆ ਸਾਰੇ ਲੱਗੇ ਹੋਏ ਨੇ, ਫਟਾਫਟ ਬੋਲ, ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਤੇ ਇਹਦੇ ਭਾਈ ਇਹਨੇ ਨਵੇਂ ਬੂਟ ਲੈਣੇ ਨੇਗੇ ਤੇ ਮੇਰੇ ਹਿਸਾਬ ਨਾਲ ਤਾਂ ਟਾਈਮ ਪਾਸ ਹੀ ਕਰੂਗਾ ਇਹ।
ਤੇ ਇਹਨੇ ਪਹਿਲਾਂ ਬੈਗ ਇਹਦੇ ਮਸਾਂ ਪਸੰਦ ਆਇਆ ਸੀਗਾ, ਤੇ ਹੁਣ ਬੈਗ ਤੋਂ ਬਾਅਦ ਕਹਿੰਦਾ ਮੈਂ ਬੂਟ ਲੈਣੇ ਨੇਗੇ। ਤੇ ਮੇਰੇ ਹਿਸਾਬ ਨਾਲ ਹੁਣ ਇਹ ਤਿੰਨ ਹਜ਼ਾਰ ਰੁਪਏ ਦਾ ਪ੍ਰਾਈਜ਼ ਇਹਦਾ, ਇਹਨੂੰ ਕੱਟ ਕਟਾ ਕੇ ਸਤਾਰਾਂ ਸੌ ਦਾ ਦੇ ਰਹੇ ਨੇਗੇ ਬਾਈ, ਕਿਉਂਕਿ ਚਾਲੀ ਪੰਜਾਹ ਚਾਲੀ ਪਰਸੈਂਟ ਇਹਨਾਂ ਨੇ ਆਫਰ ਅੱਜ ਜਿਹੜੀ ਛੂਟ ਕੀਤੀ ਹੋਈ ਹੈਗੀ। ਤੇ ਚਲੋ ਦੇਖ ਲੈਂਦੇ ਹਾਂ ਕੀ ਗੱਲਬਾਤ ਆ। ਆ ਗਏ ਤੇ ਮੰਡੀ 'ਚ, ਤੇ ਮੇਰੀ ਸਲਾਹ ਦੀ ਮਾਂ ਚੱਲ ਕਿੰਨੂ ਕਾਨੂੰ ਲੈ ਲਈਏ, ਕਿਉਂਕਿ ਕਿੰਨੂ ਵਧੀਆ ਆ ਰਹੇ ਨੇਗੇ ਹੁਣ। ਮਾਂ ਚਲੋ ਕਰਮਜੀਤ ਕਹਿੰਦਾ ਮੈਂ ਵੀ ਦੋ ਕਿਲੋ ਲੈ ਲੈਣਾ, ਮਾਂ ਚੱਲ ਮੈਂ ਵੀ ਲੈ ਲੈਣਾ ਗਾ। ਚੱਲ ਹੈਂ, ਕਿੰਨਾ ਆ ਰਿਹਾ ਹੁਣ ਪਿੱਛੋਂ? ਪੰਤਾਲੀ ਰੁਪਏ। ਪੰਤਾਲੀ ਆ ਰਿਹਾ ਪਿੱਛੋਂ। ਚੱਲ ਮੈਨੂੰ ਵੀ ਪਾ ਦੇ, ਚੱਲ ਬਣਾ ਲਾ, ਲੈ ਲੈ ਲੈ, ਜਿਹੜਾ ਰੇਟ ਬਣਦਾ ਗਾ ਕਰ ਲਾ ਤੂੰ।
ਟਰਾਈ ਕਰਕੇ ਫਿਰ ਪੈਸੇ ਦੇ।
ਦੋ ਕਿਲੋ ਮੈਨੂੰ ਵੀ ਪਾ ਦੀ, ਪਰ ਹੁਣ ਵਧੀਆ। ਦੋ ਕਿਲੋ ਮੇਰਾ ਵੀ ਪਾ ਦੀ ਯਾਰ, ਵਧੀਆ ਹੋਵੇ। ਇਹ ਦੋਵੇਂ ਆਪਣੀ ਨੇ ਇਹ। ਮੇਰੇ ਵਾਲੇ ਤਾਂ ਨਿਸ਼ਾਨੀ ਲਾ ਦੇ, ਇਹ ਖੋ ਕੇ ਲੈ ਜਾਊਗਾ ਕਿਸੇ ਪਾਸੇ। ਨੌ ਲਿਖ ਦੇ ਮੇਰੇ ਵਾਲੇ ਤੇ। ਹਾਂ, ਪਤਾ ਕੀ ਆ, ਮੇਰੇ ਵਾਲੇ ਦਾ ਲਿਫਾਫਾ ਡਬਲ ਕਰ ਦੇ, ਇਹਦਾ ਤਵਾਰ ਨਹੀਂ ਨਾ ਇਹੋ ਜਿਹੀ ਇਹ। ਬਸ ਠੀਕ ਹੈ, ਚੱਲ ਦੇ ਪੈਸਾ ਦੇ, ਪੈਸੇ ਵੀ ਮੈਂ ਦੇਵਾਂ।
ਦੋ ਕਿਲੋ ਸੌ ਦੇ।